ਅੱਜ ਪੰਜਾਬ ਪੁਲਿਸ ਨੇ ਇੱਕ ਕਾਰਵਾਈ ਕੀਤੀ ਹੈ, ਕਾਰਵਾਈ ਕੀਤੀ ਹੈ ਪੰਜਾਬ ਪੁਲਿਸ ਨੇ ਕਿਹਦੇ ਖਿਲਾਫ? ਇਲੀਗਲ ਮਾਈਨਿੰਗ ਦੇ ਖਿਲਾਫ। ਚੰਗੀ ਗੱਲ ਹੈ, ਮਾਈਨਿੰਗ ਦੇ ਖਿਲਾਫ ਕਾਰਵਾਈ ਕੀਤੀ, ਢਾਈ ਸੌ ਪੁਲਿਸ ਵਾਲੇ ਨਾਲ ਲਾ ਲਏ। ਅੱਛਾ ਲੱਗਿਆ ਸਾਨੂੰ ਕਿ ਵੀ ਜੋ ਬਣਦੀ ਡਿਊਟੀ ਹੈ ਉਹ ਆਖਰ ਪੁਲਿਸ ਕਰਨ ਲੱਗੀ ਹੈ। ਬੁਰੀ ਗੱਲ ਨਹੀਂ ਹੈ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਤੁਸੀਂ ਜੇ ਮਾਈਨਿੰਗ ਨੂੰ ਮਾਜਰੀ ਬਲਾਕ 'ਚ ਨਹੀਂ ਰੋਕੋਗੇ, ਇਲਾਕਾ ਖੋਖਲਾ ਹੋ ਜਾਊਗਾ, ਇਲਾਕਾ ਤਬਾਹ ਹੋ ਜਾਊਗਾ, ਇਹ ਖਤਮ ਹੋ ਜਾਊਗਾ, ਇੱਥੇ ਜ਼ਮੀਨ ਖੋਖਲੀ ਹੋ ਜਾਏਗੀ। ਇਹਦੇ ਮਤਲਬ ਇਸ ਕਰਕੇ ਇਸ ਇਲਾਕੇ ਦੇ ਅੰਦਰ ਮਾਈਨਿੰਗ ਜਿਹੜੀ ਗੈਰ ਕਾਨੂੰਨੀ ਰੋਕਣੀ ਬਹੁਤ ਜ਼ਰੂਰੀ ਹੈ। ਤੇ ਜੇ ਤੁਹਾਨੂੰ ਲੱਗਦਾ ਕੰਮ ਕਾਨੂੰਨੀ ਕਰਨਾ ਹੈ ਤੇ ਇਹਨਾਂ ਜ਼ਮੀਨਾਂ ਦੀ ਆਕਸ਼ਨ ਕਰ ਦਿਓ ਨਾ, ਇਹਨਾਂ ਨੂੰ ਮਾਈਨਿੰਗ ਸਾਈਟਸ ਬਣਾ ਦਿਓ, ਤਾਂ ਕਿ ਜਿਨ੍ਹਾਂ ਦੇ ਜ਼ਮੀਨ ਤੋਂ ਪੱਥਰ ਨਿਕਲੇ, ਮਿੱਟੀ ਨਿਕਲੇ, ਉਹਨਾਂ ਨੂੰ ਪੈਸਾ ਮਿਲ ਜਾਵੇ ਚੰਗਾ, ਤੇ ਜਿਹੜੇ ਬਾਕੀ ਲੋਕ ਕਾਨੂੰਨੀ ਕਮਾਈ ਕਰਨ ਉਹ ਸਰਕਾਰ ਦੇ ਖਾਤੇ 'ਚ ਵੀ ਕੋਈ ਚਾਲੀ ਪੰਜਾਹ ਸੌ ਕਰੋੜ ਰੁਪਏ ਆ ਜਾਵੇ। ਬਹੁਤ ਚੰਗੀ ਗੱਲ ਹੈ ਔਰ ਇਹ ਕਰਨਾ ਵੀ ਚਾਹੀਦਾ ਹੈ। ਪਰ ਖੁਸ਼ੀ ਸਾਨੂੰ ਇਸ ਗੱਲ ਦੀ ਹੈ ਕਿ ਪੰਜਾਬ ਪੁਲਿਸ ਜਾਗੀ, ਉੱਠੀ, ਖੜੀ ਹੋਈ ਤੇ ਉਹਨਾਂ ਨੇ ਕਾਰਵਾਈ ਕੀਤੀ। ਪਰ ਦੁੱਖ ਵੀ ਨਾਲ ਇੱਕ ਗੱਲ ਦਾ ਹੈਗਾ ਵੀ ਟਿੱਪਰਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਹੈ ਉਹ ਕਾਰਵਾਈ ਸ਼ੱਕ ਦੇ ਘੇਰੇ 'ਚ ਹੈ। ਅੱਜ ਐਸਐਸਪੀ ਸਾਹਿਬ ਨੇ ਮਾਜਰੀ ਬਲਾਕ ਮਾਜਰੀ ਬਲਾਕ ਦੇ ਥਾਣੇ ਮਾਜਰੀ 'ਚ ਆ ਕੇ ਪ੍ਰੈਸ ਕਾਨਫਰੰਸ ਕੀਤੀ, ਕਾਰਵਾਈ ਕੀਤੀ ਪੂਰੀ ਮੋਹਾਲੀ ਜ਼ਿਲ੍ਹੇ 'ਚ, ਪ੍ਰੈਸ ਕਾਨਫਰੰਸ ਕੀਤੀ ਮਾਜਰੀ ਬਲਾਕ 'ਚ ਆ ਕੇ। ਚਲੋ ਮੈਨੂੰ ਤਾਂ ਇਹ ਲੱਗਦਾ ਕਿ ਮੈਂ ਪਿਛਲੇ ਚਾਰ ਪੰਜ ਮਹੀਨੇ ਤੋਂ ਇਸ ਮੁੱਦੇ ਨੂੰ ਚੱਕ ਰਿਹਾ ਸੀਗਾ, ਉਸ ਮੁੱਦੇ ਦਾ ਅਸਰ ਹੋਇਆ। ਪਰ ਚਲੋ ਜੇ ਉਸ ਮੁੱਦੇ ਦਾ ਅਸਰ ਨਹੀਂ ਵੀ ਹੋਇਆ, ਫਿਰ ਮੋਹਾਲੀ ਸ਼ਹਿਰ ਦੇ ਪ੍ਰੈਸ ਕਾਨਫਰੰਸ ਕਰ ਲੈਂਦੇ, ਮੋਹਾਲੀ ਜ਼ਿਲ੍ਹੇ ਦੀ ਮਾਜਰੀ ਬਲਾਕ 'ਚ ਕੀਤੀ। ਚਲੋ ਮਾਜਰੀ ਬਲਾਕ 'ਚ ਕਰ ਤਾਂ ਲਈ, ਪ੍ਰੈਸ ਕਾਨਫਰੰਸ ਕਰ ਲਈ ਮਾਜਰੀ ਬਲਾਕ 'ਚ, ਕੋਈ ਗੱਲ ਨਹੀਂ, ਚੰਗੀ ਗੱਲ ਹੈ। ਲੇਕਿਨ ਹੁਣ ਮੈਂ ਅਗਲੀ ਗੱਲ ਸਮਝਣਾ ਚਾਹੂੰਗਾ ਕਿ ਜਿਹੜੇ ਟਿੱਪਰ ਫੜੇ ਸੀਗੇ ਔਰ ਟਿੱਪਰ ਮਾਲਿਕ ਉੱਥੇ ਆ ਕੇ ਜਿਹੜੀ ਸ਼ਿਕਾਇਤਾਂ ਲਾ ਰਹੇ ਸੀਗੇ, ਉਹਨਾਂ ਦਾ ਕੀ ਹੋਇਆ? ਟਿੱਪ ਮੇਰੇ ਕੋਲ ਵੀਡੀਓ ਨੇ ਜਿਹੜੇ ਪੱਤਰਕਾਰਾਂ ਨੇ ਰਿਕਾਰਡ ਕਰਕੇ ਮੈਨੂੰ ਭੇਜੇ ਨੇ ਕਿ ਪ੍ਰੈਸ ਕਾਨਫਰੰਸ ਤੋਂ ਚੱਲ ਰਹੀ ਸੀ, ਬਾਹਰ ਕੁਝ ਲੋਕ ਆਏ, ਉਹ ਬੋਲ ਰਹੇ ਸੀਗੇ ਕਿ ਸਾਡੇ ਟਿੱਪਰ ਪੈਟਰੋਲ ਪੰਪ ਤੋਂ ਚੱਕ ਕੇ ਲਿਆ ਕੇ ਧੱਕੇ ਨਾਲ ਰੇਤਾ ਮਿੱਟੀ ਭਰ ਕੇ ਜਿਹੜਾ ਹੈਗਾ ਉਹ ਕਰਤੇ। ਔਰ ਹਾਲ ਇਹ ਹੈ, ਜਿਹੜੀ ਸਰਕਾਰ ਨੇ ਪ੍ਰੈਸ ਨੋਟ ਰਿਲੀਜ਼ ਕੀਤਾ ਹੈ, ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਵੀਡੀਓ ਰਿਲੀਜ਼ ਕੀਤੀ ਹੈ, ਉਸ ਚੋਂ ਵੀਡੀਓ ਵੀ ਰਿਲੀਜ਼ ਕਰਤਾ ਜਿਸ ਪੁਲਿਸ ਵਾਲਿਆਂ ਦੀ ਆਵਾਜ਼ ਆ ਰਹੀ ਹੈ ਜਿਹੜੇ ਕਹਿੰਦੇ ਟਿੱਪਰਾਂ 'ਚ ਮਾਲ ਭਰ ਦਿਓ। ਰਾਤੀ ਟਿੱਪਰ ਫੜੇ ਪੈਟਰੋਲ ਪੰਪ ਤੋਂ, ਟਿੱਪਰਾਂ 'ਚ ਮਾਲ ਭਰਿਆ ਕਿੱਥੋਂ? ਜਿਹੜੇ ਰੋਪੜ ਜ਼ਿਲ੍ਹੇ ਵਾਲੇ ਜਾ ਕੇ ਉਹ ਹੈਗੇ ਨੇ ਕ੍ਰਸ਼ਰ ਤੋਂ, ਔਰ ਫਿਰ ਲਾ ਕੇ ਖੜਾ ਕਰਤਾ, ਰਿਕਵਰੀ ਸ਼ਿਕਾਤੀ। ਇਹ ਅੱਖਾਂ 'ਚ ਕਿਹਦੇ ਧੂਲ ਝੋਕ ਰਹੇ ਹੋ? ਦੇਖੋ ਮੈਨੂੰ ਨਹੀਂ, ਮੈਂ ਨਹੀਂ ਕਹਿੰਦਾ ਕਿ ਐਸਐਸਪੀ ਸਾਹਿਬ ਗਲਤ ਬਿਆਨੀ ਕਰਦੇ ਨੇ, ਕਿਆ ਪਤਾ ਐਸਐਸਪੀ ਸਾਹਿਬ ਨੂੰ ਪਤਾ ਹੀ ਨਾ ਹੋਏ ਕਿ ਥੱਲੇ ਕੀ ਹਾਲ ਹੈ। ਮਤਲਬ ਥੱਲੇ ਐਸਐਸਪੀ ਸਾਹਿਬ ਨੂੰ ਇਹ ਪਤਾ ਹੀ ਨਹੀਂ ਕਿ ਥੱਲੇ ਦੇ ਅਫਸਰਾਂ ਨੇ ਟਿੱਪਰ ਜਾ ਕੇ ਪੈਟਰੋਲ ਪੰਪਾਂ ਤੋਂ ਚੱਕ ਕੇ ਉੱਥੋਂ ਲੈ ਕੇ ਕਰਤੇ, ਤੇ ਜਦ ਖੱਪ ਪੈਣ ਲੱਗੀ ਤੇ ਪੈਟਰੋਲ ਪੰਪ ਤੋਂ ਡੀਵੀਆਰ ਵੀ ਚੱਕਤੀ, ਉਹ ਕ੍ਰਸ਼ਰ ਜਿੱਥੋਂ ਰਾਤੀ ਸਮਾਨ ਭਰਾਇਆ ਸੀ ਉਹ ਡੀ ਦਾ ਡੀਵੀਆਰ ਵੀ ਚੱਕਦਾ। ਉਹ ਭਲੇ ਮਾਨਸੋ ਡੀਵੀਆਰ ਤਾਂ ਚੱਕਦੀ ਤੇ ਡੀਵੀਆਰ ਚੱਕਣ ਦੀ ਤਾਂ ਵੀਡੀਓ ਆ ਗਈ। ਇਹ ਵਿਨੀਤ ਜੋਸ਼ੀ ਹੈ, ਬਿਨਾਂ ਕਾਗਜ਼ਾਂ ਦੇ ਬੋਲਦਾ ਨਹੀਂ ਹੈ। ਉਹ ਜਿਹੜੀ ਡੀਵੀਆਰ ਤੁਸੀਂ ਪੱਟੀ ਸੀ ਨਾ ਪੈਟਰੋਲ ਪੰਪ ਤੋਂ, ਉਹ ਜਿਹੜੀ ਡੀਵੀਆਰ ਪੱਟੀ ਸੀ ਨਾ ਤੁਸੀਂ ਕ੍ਰਸ਼ਰ ਤੋਂ, ਉਹਦਾ ਵੀਡੀਓ ਸਾਡੇ ਕੋਲ ਆ ਗਿਆ। ਲੋ ਰੱਬ ਦਾ ਤੇ ਹੁਣ ਮੈਨੂੰ ਸਮਝਾਓ ਕਿ ਐਸਐਸਪੀ ਸਾਹਿਬ, ਇਹ ਉਹੀ ਐਸਐਸਪੀ ਸਾਹਿਬ ਹੈ ਚਾਰ ਸਾਲ ਪਹਿਲੇ ਜਿਹੜੇ ਫਿਰੋਜ਼ਪੁਰ 'ਚ ਉਹ ਪ੍ਰਧਾਨ ਮੰਤਰੀ, ਯਾਦ ਆ ਗਿਆ ਨਾ ਐਸਐਸਪੀ? ਇਹ ਐਸਐਸਪੀ ਸਾਹਿਬ, ਤੁਹਾਨੂੰ ਹੀ ਨਹੀਂ ਪਤਾ ਲੱਗ ਰਿਹਾ, ਤੁਹਾਡੇ ਥੱਲੇ ਦੇ ਅਫਸਰ ਤੁਹਾਡਾ ਕਰ ਗਏ, ਬਣਾ ਗਏ ਤੁਹਾਨੂੰ, ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਵੀ ਦੇਖੋ, ਗੱਲ ਇਹ ਹੈ, ਮੈਂ ਝੂਠ ਬੋਲ ਸਕਦਾ, ਹੋ ਸਕਦਾ ਹੈ, ਲੇਕਿਨ ਜਦ ਬੰਦੇ ਐਸਐਸਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਮਾਜਰੀ ਥਾਣੇ ਦੇ ਅੰਦਰ ਚੱਲ ਰਹੀ ਸੀ, ਬਾਹਰ ਲੋਕ ਖੜੇ ਸੀ ਕਿ ਸਾਡੇ ਟਿੱਪਰ ਗਲਤ ਫੜੇ ਗਏ ਆ, ਸਾਡੇ ਟਿੱਪਰ ਤਾਂ ਜਿਹੜੇ ਹੈ ਪੈਟਰੋਲ ਪੰਪ ਚੱਕੇ ਗਏ ਆ, ਸਾਡੇ ਟਿੱਪਰ ਤਾਂ ਫਲਾਣੀ ਫਲਾਣੀ ਥਾਂ ਤੋਂ ਚੱਕੇ ਗਏ ਨੇ, ਉਹ ਲੋਕ ਬੋਲ ਰਹੇ ਨੇ। ਅਤੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਮਿਲਣਾ ਵੀ ਠੀਕ ਨਾ ਸਮਝਿਆ। ਡੀਐਸਪੀ ਸਾਹਿਬ ਨੇ ਬਾਅਦ ਚ ਦਫ਼ਤਰ 'ਚ ਬੁਲਾ ਲਿਆ ਤੇ ਕਹਿਤਾ ਜੀ ਇਨਵੈਸਟੀਗੇਸ਼ਨ 'ਚ ਬਾਹਰ ਕਰ ਦਾਂਗੇ। ਉਹ ਡੀਐਸਪੀ ਸਾਹਿਬ, ਇਨਵੈਸਟੀਗੇਸ਼ਨ ਕਿਉਂ ਬਾਹਰ ਕਰੋਗੇ? ਫੜੇ ਹੀ ਗਲਤ ਨੇ, ਤੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਗਲਤ ਫੜੇ, ਐਕਸ਼ਨ ਲਓ ਨਾ ਉਹਨਾਂ ਤੇ। ਜਾਂ ਤਾਂ ਐਸਐਸਪੀ ਸਾਹਿਬ ਦੀ ਸਹਿਮਤੀ ਨਾਲ ਇਹ ਸਾਰੀ ਨਕਲੀ ਕਾਰਵਾਈ ਹੋਈ ਹੈ, ਤੇ ਜਾਂ ਫਿਰ ਐਸਐਸਪੀ ਸਾਹਿਬ ਨੂੰ ਪਤਾ ਨਹੀਂ ਲੱਗਿਆ। ਤੇ ਜੇ ਐਸਐਸਪੀ ਸਾਹਿਬ ਨੂੰ ਪਤਾ ਨਹੀਂ ਲੱਗਿਆ ਤਾਂ ਹੋਰ ਵੀ ਖਤਰਨਾਕ ਚੀਜ਼ ਹੈ। ਬਾਕੀ ਐਸਐਸਪੀ ਸਾਹਿਬ, ਮੈਨੂੰ ਸਮਝਾ ਦਿਓ, ਤੁਸੀਂ ਬਾਹਰ ਲੋਕਾਂ ਨਾਲ ਮਿਲੇ ਕਿਉਂ ਨਹੀਂ? ਤੁਸੀਂ ਚਲੇ ਕਿਉਂ ਗਏ? ਕੋਈ ਜ਼ਰੂਰੀ ਕੰਮ ਹੋ ਸਕਦਾ ਹੈ, ਪਰ ਮਿਲ ਤਾਂ ਲੈਂਦੇ, ਕਿਉਂਕਿ ਤੁਸੀਂ ਤਾਂ ਮਾਈਨਿੰਗ ਦੇ ਖਿਲਾਫ ਕਾਰਵਾਈ ਕੀਤੀ ਹੈ। ਤੇ ਜੇ ਤੁਸੀਂ ਮਾਈਨਿੰਗ ਦੇ ਖਿਲਾਫ ਕਾਰਵਾਈ ਕੀਤੀ ਹੈ ਤੇ ਤੁਸੀਂ ਜਿਹੜੇ ਮਾਈਨਿੰਗ ਦੇ ਤੁਹਾਡੇ ਫੈਕਟਸ ਨੂੰ, ਤੁਹਾਡੀ ਜਿਹੜੇ ਐਵੀਡੈਂਸ ਹੈ, ਉਹਨੂੰ ਜਿਹੜੇ ਝੁਠਲਾ ਰਹੇ ਲੋਕ ਹੈ, ਉਹਨਾਂ ਨੂੰ ਮਿਲ ਤਾਂ ਲਓ। ਉਹ ਵਿਚਾਰੇ ਇਹਨਾਂ ਪਿੰਡਾਂ ਦੇ ਮਿਹਨਤ ਕਰਨ ਵਾਲੇ ਲੋਕ ਹੈ, ਜ਼ਿੰਦਗੀ ਛੋਟੀ ਕਰਦੇ ਕਰਦੇ ਵੱਡੇ ਹੋਏ, ਟਿੱਪਰ ਪਾਏ, ਰੇਤਾ ਕਰਦੇ, ਲੀਗਲ ਕੰਮ ਕਰਦੇ ਨੇ ਉਹ, ਉਹਨਾਂ ਕੋਲ ਪਰਚੀਆਂ ਨੇ, ਲੀਗਲ ਕੰਮ ਕਰਦੇ ਨੇ। ਉਹਨਾਂ ਤੁਸੀਂ ਖਾਲੀ ਟਰੱਕ ਪਾਰਕ ਤੋਂ ਪਾਰਕ ਕੀਤੇ ਹੋਏ ਟਰੱਕ ਚਕਾ ਲਏ। ਜੇ ਟਰੱਕ ਜਿਹਦੇ ਅੰਦਰ ਰੇਤਾ ਭਰਿਆ, ਕਰਸ਼ਰ ਦਾ ਮਾਲ ਭਰਿਆ, ਸੜਕ ਤੇ ਚੱਲਦਾ, ਉਹਨੂੰ ਰੋਕੋ ਸਮਝ ਆਉਂਦਾ। ਜਿਹੜਾ ਟਰੱਕ ਖੜਾ ਹੋਇਆ ਸੀਗਾ, ਜਿਹੜਾ ਟਰੱਕ ਖਾਲੀ ਖੜਾ ਸੀਗਾ, ਜਿਹੜਾ ਟਰੱਕ ਕਈ ਦਿਨਾਂ ਚੱਲ ਵੀ ਨਹੀਂ ਰਿਹਾ ਸੀਗਾ, ਤੁਸੀਂ ਉਹ ਵੀ ਟਰੱਕ ਚੱਕ ਲਿਆ। ਤੇ ਇਹ ਦਾ ਮਤਲਬ ਹੈ ਜਿਹੜੀ ਤੁਸੀਂ ਕਾਰਵਾਈ ਕੀਤੀ ਹੈ, ਲੋਕਾਂ ਦੀ ਅੱਖਾਂ 'ਚ ਧੂਲ ਝੋਂਕੀ ਹੈ। ਜਿਹੜੀ ਤੁਸੀਂ ਕਾਰਵਾਈ ਕੀਤੀ ਹੈ ਇਹ ਨਕਲੀ ਹੈ, ਔਰ ਜਿਹੜੇ ਪਿੰਡਾਂ ਦੇ ਲੋਕ ਕਹਿੰਦੇ ਉਹ ਸੱਚ ਹੀ ਹੈ। ਅਨਮੋਲ ਗਗਨ ਮਾਨ ਭੈਣ ਜੀ, Mla ਮੈਡਮ, ਤੁਸੀਂ ਟਵੀਟ ਕਰਤਾ ਕਿ ਕਾਰਵਾਈ ਕਰਾਈ ਹੈ, ਤੇ ਇੱਕ ਵਾਰ ਪਿੰਡਾਂ 'ਚ ਵੀ ਪੁੱਛ ਲੈਂਦੇ, ਜਿਹੜੀ ਤੁਹਾਡੀ ਵਿਧਾਨ ਸਭਾ ਹੈ, ਆ ਕੇ ਪੁੱਛ ਲੈਂਦੇ ਲੋਕਾਂ ਨੂੰ ਕਿ ਕਾਰਵਾਈ ਠੀਕ ਹੋਈ, ਗਲਤ ਹੋਈ ਹੈ। ਉਹ ਟਿੱਪਰ ਮਾਲਿਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਟਿੱਪਰ ਖੜੇ ਸੀ, ਧੱਕੇ ਨਾਲ ਹੀ ਪੁਲਿਸ ਨੇ ਰੇਤਾ ਬਜਰੀ ਪਵਾ ਕੇ ਚਲਾਨ ਕਰਤੇ, ਜ਼ਬਤ ਕਰ ਲਏ। ਸੋ ਗੱਲ ਮੇਰੀ ਸਮਝੋ। ਹੁਣ ਦੇਖੋ, ਅਸੀਂ ਇਹ ਪੈਟਰੋਲ ਪੰਪ ਤੇ ਖੜੇ ਆ, ਇਹ ਉਹ ਪੈਟਰੋਲ ਪੰਪ ਹੈਗਾ ਜਿਸ ਪੈਟਰੋਲ ਪੰਪ ਦੇ ਅੰਦਰ ਜਿਹੜਾ ਹੈਗਾ ਇੱਥੇ, ਇੱਧਰ ਦਿਖਾਓ, ਕੈਮਰਾ ਘੁਮਾਇਓ, ਇੱਕ ਟਿੱਪਰ ਇੱਥੇ ਖੜਾ ਸੀਗਾ ਜੀ, ਠੀਕ ਹੈ, ਤੇ ਇੱਕ ਟਿੱਪਰ ਇੱਥੇ ਖੜਾ ਸੀਗਾ। ਇਹ ਜਿਹੜਾ ਇੱਧਰ ਦੇਖੋ ਧਿਆਨ ਨਾਲ, ਇੱਕ ਟਿੱਪਰ ਇੱਥੇ ਖੜਾ ਸੀਗਾ, ਇੱਕ ਟਿੱਪਰ ਇੱਥੇ ਖੜਾ ਸੀਗਾ। ਤੇ ਮੈਂ ਇਸ ਵਾਰ ਤੁਹਾਨੂੰ ਉੱਥੇ ਵੀ ਲੈ ਜਾਊਂਗਾ ਜਿਹੜਾ ਉਹ ਕੀ ਕਹਿੰਦੇ ਆ ਆਪਣਾ ਕ੍ਰਸ਼ਰ ਹੈਗਾ ਰੋਪੜ ਦੇ ਅੰਦਰ, ਕਿਉਂਕਿ ਇਹ ਜਿਹੜੀ ਸੜਕ ਅੱਗੇ ਜਾਂਦੀ ਹੈ ਨਾ, ਇੱਧਰ ਘੁਮਾਇਓ, ਇਹ ਜਿਹੜੀ ਸੜਕ ਅੱਗੇ ਜਾਂਦੀ ਹੈ ਨਾ, ਇੱਧਰ ਨੂੰ ਜਾਂਦੀ ਹੈ, ਅੱਗੇ ਜਾ ਕੇ ਚੱਲ ਜਾਂਦੀ ਬਿੰਦਰਖ ਪਿੰਡ, ਉੱਥੇ ਚੱਲ ਜਾਂਦੀ ਹੈ ਕੀ ਕਹਿੰਦੇ ਰੋਪੜ 'ਚ, ਤੇ ਰੋਪੜ ਜਾ ਕੇ ਕ੍ਰਸ਼ਰ ਤੋਂ ਤੁਸੀਂ ਮਾਲ ਭਰਵਾ ਲਿਆ। ਉਹ ਭਲੇ ਮਾਨਸੋ, ਉਹ ਕਾਰਵਾਈ ਤਾਂ ਕਰਦੇ, ਪੂਰੀ ਕਰ ਲੈਂਦੇ। ਹੁਣ ਇਹ Mla ਮੈਡਮ ਅਨਮੋਲ ਗਗਨ ਮਾਨ ਟਵੀਟ ਕਰਦੀ ਨੇ। ਉਹ ਭੈਣ ਜੀ, ਤੁਹਾਡਾ ਟਵੀਟ ਫਿਰ ਗਲਤ ਹੋ ਗਿਆ, ਝੂਠ ਹੋ ਗਿਆ। ਉਹ ਆਪਣੇ ਪੱਤਰਕਾਰਾਂ ਵੀਰਾਂ ਨੂੰ ਪੁੱਛ ਲਓ। Mla ਮੈਡਮ, ਤੁਹਾਡੇ ਕੁਝ ਪੱਤਰਕਾਰਾਂ ਦੀ ਬਹੁਤ ਤਗੜੀ ਸਾਂਝ ਹੈ, ਕੁਝ ਪੱਤਰਕਾਰ ਆਮ ਆਦਮੀ ਪਾਰਟੀ ਦੇ ਵਰਕਰ ਵੀ ਹੈਗੇ ਇਸ ਇਲਾਕੇ ਦੇ, ਉਹਨਾਂ ਤੋਂ ਪੁੱਛ ਲਓ ਕਿ ਬਾਹਰ ਲੋਕ ਕੀ ਬੋਲਦੇ ਸੀ। ਵੀਡੀਓ ਰਿਕਾਰਡਿੰਗ ਤਾਂ ਉਹਨਾਂ ਨੇ ਕੀਤੀ ਹੋਣੀ ਹੈ, ਉਹਨਾਂ ਦੇ ਬੰਦਿਆਂ ਨੇ ਕੀਤੀ ਹੋਣੀ ਹੈ। ਘੱਟ ਤੋਂ ਘੱਟ ਛੇ ਸੱਤ ਪੱਤਰਕਾਰਾਂ ਨੇ ਮੈਨੂੰ ਅਲੱਗ-ਅਲੱਗ ਨੇ ਵੀਡੀਓ ਰਿਕਾਰਡਿੰਗ ਭੇਜਤੀ ਕਿ ਬਾਹਰ ਲੋਕ ਕੀ ਬੋਲਦੇ ਨੇ। ਲੋਕ ਬੋਲਦੇ ਨੇ ਕਿ ਜਿਹੜਾ ਸਾਡਾ ਜਿਹੜਾ ਸਾਡਾ ਟਰੱਕ ਹੈਗਾ, ਉਹ ਟਰੱਕ ਜਿਹੜਾ ਹੈਗਾ ਕ੍ਰਸ਼ਰ ਦੇ ਮਾਲ ਦੇ ਨਾਲ ਨਹੀਂ ਫੜਿਆ। ਸਾਡਾ ਟਰੱਕ ਪਾਰਕ ਸੀਗਾ, ਸਾਡਾ ਟਰੱਕ ਖੜਾ ਹੋਇਆ ਸੀਗਾ। ਸਾਡੇ ਖੜੇ ਹੋਏ ਟਰੱਕ ਜਿਹੜਾ ਹੈਗਾ, ਉਹ ਖੜੇ ਹੋਏ ਟਰੱਕ ਨੂੰ ਜਿਹੜਾ ਹੈਗਾ ਉਹਨਾਂ ਨੇ ਮਾਲ ਭਰਤਾ। ਹੁਣ ਇਹ ਦੇਖੋ, ਇਹ ਪੰਪ ਹੈ, ਇਸ ਪੰਪ ਦੇ ਅੰਦਰ ਉਹ ਆਫਿਸ ਹੈ। ਉਸ ਆਫਿਸ ਦੇ ਅੰਦਰ ਜਿਹੜਾ ਹੈਗਾ ਤੁਹਾਨੂੰ ਉਹ ਦਿਖ ਜਾਏਗਾ ਸਾਫ਼ ਕਿ ਉਹ ਚੱਕ ਕੇ ਲੈ ਗਏ, ਕੱਢ ਕੇ ਲੈ ਗਏ। ਚਲੋ ਕੋਈ ਗੱਲ ਨਹੀਂ। ਐਸਐਸਪੀ ਸਾਹਿਬ, ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਅੱਛੇ ਦਮਦਾਰ ਅਫਸਰ ਹੋ ਤੇ ਥੱਲੇ ਦੇ ਅਫਸਰ ਤੁਹਾਨੂੰ ਬਣਾ ਗਏ। ਕੋਈ ਗੱਲ ਨਹੀਂ, ਸ਼ਾਇਦ ਮੈਂ ਵੀ ਗਲਤ ਹੋ ਸਕਦਾ। ਇੱਕ ਕੰਮ ਕਰਿਓ, ਤੁਸੀਂ ਜਰਾ ਇੱਕ ਤਫਤੀਸ਼ ਕਰਾ ਲਿਓ, ਹੋ ਸਕੇ ਤਾਂ ਤਫਤੀਸ਼ ਜਿਹੜੀ ਹੈ ਨਾ ਹੋਰ ਕਿਸੇ ਤੋਂ ਕਰਾ ਲਿਓ, ਕਿਉਂਕਿ ਕਿਉਂਕਿ ਨਾ ਸਾਰੇ ਪੁਲਿਸ ਵਾਲੇ ਆਪਸ 'ਚ ਭੈਣ ਭਰਾ ਹੀ ਹੁੰਦੇ ਨੇ ਪੰਜਾਬ ਦੇ ਸਾਰੇ। ਤੇ ਹੋ ਸਕੇ ਚੰਡੀਗੜ੍ਹ ਪੁਲਿਸ ਤਫਤੀਸ਼ ਕਰਾ ਲਿਓ, ਬਾਹਰੋਂ ਕਰਾ ਲਿਓ, ਤੇ ਤੁਹਾਨੂੰ ਸੱਚ ਦਾ ਸੱਚ, ਝੂਠ ਦਾ ਝੂਠ, ਸੱਚ ਦਾ ਸੱਚ ਪਤਾ ਲੱਗ ਜਾਊਗਾ। ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਬਣਦੀ ਕਾਰਵਾਈ ਕਰਿਓ। ਪਰ ਮੈਂ ਇੱਕ ਗੱਲ ਮੰਨਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਮਾਈਨਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਮਾਈਨਿੰਗ ਦੇ ਖਿਲਾਫ ਜਿਹੜਾ ਉਹਨਾਂ ਨੇ ਅੱਜ ਪੂਰਾ ਇੱਕ ਡਰਾਮਾ ਕੀਤਾ ਹੈ, ਮਾਈਨਿੰਗ ਦੇ ਖਿਲਾਫ ਜਿਹੜੀ ਕੀਤੀ ਹੈ, ਲੋਕਾਂ ਦੀ ਅੱਖਾਂ 'ਚ ਧੂਲ ਝੋਂਕੀ ਹੈ। ਇਹ ਡਰਾਮਾ ਹੈ। ਬੇਕਸੂਰ ਲੋਕਾਂ ਦੇ ਟਿੱਪਰ ਚੱਕ ਲਏ ਤੇ ਜਿਹੜੇ ਕਸੂਰਵਾਰ ਹੈ ਉਹਨਾਂ ਦਾ ਟਿੱਪਰ ਨਾ ਫੜੇ, ਨਾ ਹੱਥ ਲਾਏ।